ਟਾਈਮ ਦੇਖੀ ਮਾੜਾ ਕਿੰਨਾ ਹੋਇਆ ਪਿਆ। ਤੂੰ ਹਰ ਵਾਰ ਐਂ ਕਰਦਾ, ਮਿੰਨਤਾਂ ਤਰਲੇ ਕਢਵਾ ਕੇ ਮੈਥੋਂ ਰੱਖੜੀ ਬਣਵਾਉਣਾ।
ਨਾ, ਰੱਖੜੀ ਬੰਨਣ ਦਾ ਵੀ ਕੋਈ ਟਾਈਮ ਹੁੰਦਾ ਹੈ? ਉਹ ਇੱਕ ਧਾਗਾ ਹੀ ਹੈ, ਚਾਹੇ ਸਵੇਰੇ ਉੱਠਣ ਸਾਰ ਬੰਨ੍ਹਿਆ ਕਰ, ਚਾਹੇ ਆਥਣੇ ਬੰਨ੍ਹਿਆ ਕਰ। ਇਹ ਸਭ ਵਹਿਮ ਭਰਮ ਨੇ।
ਵੀਰੇ, ਰੱਖੜੀ ਕੋਈ ਧਾਗਾ ਨਹੀਂ, ਇੱਕ ਭੈਣ ਦਾ ਵਿਸ਼ਵਾਸ ਆ ਤੇ ਇੱਕ ਜ਼ਿੰਮੇਵਾਰੀ ਆ ਭਰਾ ਤੇ, ਇੱਕ ਵਾਅਦਾ ਵੀ ਆ ਕਿ ਹਰੇਕ ਦੁੱਖ ਸੁੱਖ 'ਚ ਨਾਲ ਖੜਨਾ, ਉਹ ਵੀ ਮਰਦੇ ਦਮ ਤੱਕ।
ਅੱਛਾ, ਜੇ ਰੱਖੜੀ ਕੋਈ ਧਾਗਾ ਨਹੀਂ ਤਾਂ ਫਿਰ ਭੈਣ ਭਾਈ ਜ਼ਮੀਨ ਜਾਇਦਾਦਾਂ ਪਿੱਛੇ ਲੜਦੇ ਕਿਉਂ ਫਿਰਦੇ ਨੇ? ਜੇ ਇੱਕ ਭੈਣ ਨੇ ਦੂਜੇ ਭਰਾ ਦੇ ਹੱਕ 'ਚ ਕੋਈ ਗੱਲ ਬੋਲਤੀ ਤਾਂ ਫਿਰ ਦੂਜੇ ਭਰਾ ਦੇ ਮਨ 'ਚ ਫਰਕ ਕਿਉਂ ਪੈ ਜਾਂਦਾ ਹੈ ਵੀ ਤੂੰ ਤਾਂ ਉਸੇ ਦੀ ਕਰਾਉਣੀ ਹੈ? ਤੇ ਉਹੀ ਰੱਖੜੀ ਬੰਨਣ ਵਾਲੀ ਭੈਣ ਦੁਸ਼ਮਣ ਕਿਉਂ ਬਣ ਜਾਂਦੀ ਹੈ? ਫਿਰ ਇਹ ਰੱਖੜੀ ਬੰਨਣ ਦਾ ਕੋਈ ਫਾਇਦਾ ਨਹੀਂ। ਦੇਖ ਰੀਤ, ਮੈਂ ਕੋਈ ਰੱਖੜੀ ਦੇ ਖਿਲਾਫ ਨਹੀਂ, ਬਸ ਰੱਖੜੀ ਬੰਨਣ ਵਾਲੇ ਦੀ ਗੰਢ 'ਚ ਤੇ ਬਣਾਉਣ ਵਾਲੇ ਦੇ ਗੁੱਟ 'ਚ ਮਜ਼ਬੂਤੀ ਹੋਣੀ ਚਾਹੀਦੀ ਹੈ। ਫਿਰ ਚਾਹੇ ਹਾਲਾਤ ਕੋਈ ਵੀ ਹੋਣ, ਉਹ ਭੈਣ ਭਾਈਆਂ ਦਾ ਪਿਆਰ ਨਹੀਂ ਟੁੱਟਣਾ ਚਾਹੀਦਾ। ਉਹਨੂੰ ਕਹਿੰਦੇ ਨੇ ਅਸਲ ਰੱਖੜੀ ਦਾ ਪਿਆਰ।